ਪੰਜਾਬ ਸਰਕਾਰ ਮੁਦਦੋ ਜਬ ਸਰਕਾਰ ਪੰਜਾਬ ਜਲਦੀ ਬਣਾਓ ਜਲਦੀ ਬਣਾਓ ਜਲਦੀ ਬਣਾਓ ਮੇਕੋ ਆ ਲੰਡਾਲੇ ਦਾ ਗੰਧ ਕੱਢੋ ਗੰਧ ਕੱਢੋ ਗੰਧ ਕੱਢੋ ਲੰਡਾਲਾ ਦੇ ਸਾਡੇ ਪ੍ਰਧਾਨਗੀ ਦਾ ਚਾਰਜ ਦਿਓ ਚਾਰਜ ਦਿਓ ਚਾਰਜ ਦਿਓ ਲੰਡਾਲਾ ਦੇ ਪ੍ਰਧਾਨ ਚੁਣੇ ਨੂੰ 6 ਮਹੀਨੇ ਹੋ ਗਏ ਉਹਦਾ ਚਾਰਜ ਦਿਓ ਚਾਰਜ

ਜੈ ਪੰਜਾਬੀਆਂ ਦੀ ਸਰਕਾਰ ਜੈ ਪੰਜਾਬੀਆਂ ਦੀ ਸਰਕਾਰ ਧਮਕੀਆਂ ਦੇਣ ਵਾਲੀ ਸਰਕਾਰ ਪੰਜਾਬ ਸਰਕਾਰ ਮੁੱਖ ਸੜਕ ਹੈ ਭੁਲੱਥ ਨਡਾਲਾ ਸੁਭਾਨਪੁਰ ਅਸੀਂ ਉਹ ਸੜਕ ਤੇ ਖੜੇ ਪਹਿਲਾਂ ਇੱਕ ਵਾਰੀ ਨਿਗਾ ਮਾਰੋ ਆ ਕਿੱਡਾ ਵੱਡਾ ਟੋਆ ਔਰ ਇਹ ਜਿਹੜਾ ਟੋਆ ਵਾ ਇਹ ਇੱਕ ਨਮੂਨਾ ਵਾ ਨਡਾ ਪੁਲੱਥ ਤੋਂ ਲੈ ਕੇ ਨਡਾਲੇ ਤੱਕ ਤੇ ਨਡਾਲੇ ਤੋਂ ਲੈ ਕੇ ਸੁਭਾਨਪੁਰ ਤੱਕ ਇਹਦੋਂ ਵੱਡੇ ਟੋਏ ਨੇ ਹਰ 10 15 ਅਗਸ ਦੇ ਉੱਤੇ ਸੜਕ ਬੁਰੀ ਤਰ੍ਹਾਂ ਟੁੱਟੀ ਪਈ ਆ ਔਰ ਇਹ ਸੜਕ ਜਿਹੜੀ ਅਸੂਲਨ ਜੋ ਮੇਰੇ ਕੋ ਵਿਧਾਨ ਸਭਾ ਦਾ ਰਿਕਾਰਡ ਬੋਲਦਾ ਵਾ ਲੱਗਿਆ ਆ ਸਕਦਾ ਤੁਸੀਂ ਹੁਣ ਜੋ ਵਿਧਾਨ ਸਭਾ ਦਾ ਮੇਰੇ ਕੋ ਰਿਕਾਰਡ ਬੋਲਦਾ ਜਿਹੜੇ ਲੋਕੀ ਇੱਥੇ ਬੋਕਰ ਪਾਰਟੀ ਦੇ ਝੂਠ ਦਾ ਪ੍ਰਚਾਰ ਕਰਦੇ ਨੇ ਇਹ ਖੈਰੇ ਨੇ ਕਦੀ ਮਸਲਾ ਨਹੀਂ ਉਠਾਇਆ ਜਾਂ ਖੈਰਾ ਰੋਕਦਾ ਕਦੀ ਮੈਂ ਸੜਕ ਆਪਣੇ ਇਲਾਕੇ ਦੀ ਬਣਨ ਦੀ ਰੋਕ ਸਕਦਾ ਮੈਂ ਤਾਂ ਜਿਹੜੀ ਦਰਿਆ ਦੇ ਬੰਨ ਦੇ ਉੱਤੇ 30 ਕਿਲੋਮੀਟਰ ਸੜਕ ਬਣਾਈ ਆ ਬੇਗੋਵਾਲ ਤੋਂ ਲੈ ਕੇ ਢਿਲਵਾ ਪੁਲ ਦੇ ਉੱਤੇ ਉਹ ਮੇਰੇ ਖਿਆਲ 30 ਕਰੋੜ ਰੁਪਈਆ ਸਾਡੀ ਸਰਕਾਰ ਦੇ ਅਖੀਰਲੇ ਸਮੇਂ ਚ ਲਵਾ ਕੇ ਸੜਕ ਬਣਵਾਈ 65 ਕਿਲੋਮੀਟਰ ਨਵੀਆਂ ਲਿੰਕ ਰੋਡਸ ਪੈਦਾ ਕੀਤੀਆਂ ਪੁਲੱਥ ਵਿੱਚ ਜਿਹੜੀਆਂ ਕੇ ਇਹਨਾਂ ਨੇ ਰੋਕੀਆਂ ਅਖੀਰ ਤੱਕ ਬਣਨ ਨਹੀਂ ਦਿੱਤੀਆਂ ਆ ਸੜਕ ਇੱਕ ਇਹਨਾਂ ਦੀ ਫੇਲੀਅਰ ਦਾ ਕਮਜ਼ੋਰੀ ਦਾ ਇਹਨਾਂ ਦੀ ਟੋਟਲ ਅਸਫਲ ਦਾ ਇੱਕ ਨਮੂਨਾ ਆ ਇਹ ਜਿਹੜਾ ਕਹਿੰਦਾ ਨਾ ਕਿ ਪਿਛਲੇ 35-40 ਸਾਲ ਤੋਂ ਸੜਕ ਨਹੀਂ ਬਣੀ ਇਹ ਗਲਤ ਬਿਆਨ ਦੇ ਰਿਹਾ ਇਹ ਮੇਰੇ ਕੋਲ ਵਿਧਾਨ ਸਭਾ ਦਾ 28 ਜੂਨ 28 6 2022 ਦਾ ਰਿਕਾਰਡ ਹੈ ਮੈਂ ਸਵਾਲ ਪਾਇਆ ਸੀਗਾ ਉਸ ਤੋਂ ਬਾਅਦ ਤਾਂ ਮੈਨੂੰ ਕਦੀ ਬੋਲਣੇ ਨਹੀਂ ਦਿੱਤਾ ਇਹਨਾਂ ਨੇ ਇਸ ਸਵਾਲ ਦੇ ਵਿੱਚ ਮਨਿਸਟਰ ਨੇ ਕਿਹਾ ਹਰਪਜਨ ਸਿੰਘ ਪੀ ਡਬਲਯੂ ਡੀ ਮਨਿਸਟਰ ਨੇ ਕਿਹਾ ਕਿ ਅਸੀਂ ਇਹਦੀ ਤਜਵੀਜ਼ ਇਹ ਗੱਲ ਹੈਗੀ ਹੈ 22 ਦੀ ਜੂਨ ਦੀ ਕਿ ਅਸੀਂ ਇਹਦੀ ਤਜਵੀਜ਼ 18 ਕਰੋੜ ਰੁਪਏ ਦੀ ਲਾਗਤ ਨਾਲ ਬਣਾ ਕੇ ਅਸੀਂ ਜਿਹੜਾ ਇਹਦਾ ਫਾਈਨੈਂਸ ਡਿਪਾਰਟਮੈਂਟ ਨੂੰ ਭੇਜਿਆ ਹੋਇਆ ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਪਿਛਲੇ ਲਗਭਗ 3 ਸਾਲਾਂ ਤੋਂ ਹਲੇ ਫਾਈਨੈਂਸ ਡਿਪਾਰਟਮੈਂਟ ਕੋਲ ਹੀ ਪਿਆ ਔਰ ਇਹ ਮੇਰਾ ਜਵਾਬ ਤੇ ਸਵਾਲ ਇਹ 5-6 ਸਫੇ ਦੇ ਨੇ ਜਿਹਦੇ ਵਿੱਚ ਸਪੀਕਰ ਦਾ ਵੀ ਤੁਸੀਂ ਦੇਖ ਸਕਦੇ ਹੋ ਕਿ ਦੁਬਾਰਾ ਦੁਬਾਰਾ ਇੰਟਰਵੈਨਸ਼ਨ ਆਉਂਦੀ ਮਨਿਸਟਰ ਦਾ ਜਵਾਬ ਆਉਂਦਾ ਔਰ ਫਿਰ ਆ ਦੇਖੀ ਚਲੋ ਤੁਸੀਂ ਇਹ ਸਾਰੇ ਉਸ ਦੇ ਸਫੇ ਨੇ ਜਿਹੜਾ ਲੰਬੀ ਬਹਿਸ ਹੋਈ ਕਲੀਏ ਸੜਕ ਦੀ ਵਿਧਾਨ ਸਭਾ ਚ ਤੇ ਲੇਕਿਨ ਉਹ ਸੜਕ ਜਿਹੜੀ ਆ ਅੱਜ ਤੱਕ 3 ਸਾਲਾਂ ਚ ਬਣੀ ਨਹੀਂ ਇਹਦੇ ਖਰੇ ਰਿਬਨ ਵੀ ਕੱਟ ਚੁੱਕਾ ਇੱਥੋਂ ਦਾ ਜਿਹੜਾ ਹਲਕਾਇਆ ਹੋਇਆ ਇੰਚਾਰਜ ਆ ਕੋਈ ਹਲਕਾ ਇੰਚਾਰਜ ਆ ਜਿਹੜਾ ਕਦੀ ਆਪਣੇ ਪਿੰਡ ਦਾ ਬੋਰਡ ਨਹੀਂ ਜਿੱਤੇ ਕਦੀ ਪਿੰਡ ਦਾ ਬੂਥ ਨਹੀਂ ਜਿੱਤੇ ਇਸੇ ਜਿੱਥੇ ਆਪਾਂ ਖੜੇ ਆ ਇਹ ਦਸੰਬਰ ਕਿਹੜੀ ਚ ਜੀ 2019 ਦੀ ਦਸੰਬਰ 19 20 ਦਸੰਬਰ ਚ ਨਹੀਂ ਜੀ ਆ 19 20 ਮਗਰ ਦੇ ਸਾਲ ਦੇ 19 20 ਤਰੀਕ 2000 ਤੇ 24 ਦਸੰਬਰ ਨੂੰ ਇੱਥੇ ਰਿਬਨ ਕੱਟ ਤੱਕ ਲੋ ਜੀ ਸੜਕ ਬਣਨ ਸ਼ੁਰੂ ਹੋ ਗਈ ਉਸ ਗੱਲ ਨੂੰ ਵੀ ਹੁਣ ਤੁਸੀਂ ਸਾਲ ਉਹ ਚੱਲਾ ਤਕਰੀਬਨ ਔਰ ਪਹਿਲਾ ਜਿਹੜਾ ਇੱਥੇ ਕੋ ਸੋ ਕਾਲਡ ਪੈਚਵਰਕ ਹੋਇਆ ਉਹ ਫਰਾਡ ਹੋਇਆ ਵਾ ਉਹਦੀ ਕਿਤੇ ਜਾਂਚੂ ਤੁਹਾਨੂੰ ਪਤਾ ਲੱਗ ਜਾ ਉਹ ਪਾਚ ਜਿਹੜੇ ਲਾਏ ਸੀ ਕੋ ਲੱਭੇ ਨਹੀਂ ਗੇ ਸੋ ਇਹ ਸੜਕ ਸਾਡੇ ਇਲਾਕੇ ਦਾ ਇੱਕ ਇੰਪੋਰਟੈਂਟ ਹੈ ਮੈਂ ਉਹਨੂੰ ਕਹੂੰਗਾ ਜਿਹੜਾ ਸਰਕਾਰ ਕਿਉਂਕਿ ਦੇਖੋ ਗੱਲ ਇਹ ਆ ਕਿ ਮੈਨੂੰ ਤਾਂ ਹੁਣ ਵਿਧਾਨ ਸਭਾ ਦੇ ਵਿੱਚ ਵੀ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ ਮੈਂ ਅਖੀਰ ਇਹ ਸੋਚਿਆ ਕਿ ਆ ਲੋਕਾਂ ਦੀ ਕਚੇਰੀ ਵਿੱਚ ਆਪਣੇ ਇਲਾਕੇ ਜਾਣ ਕੇ ਦੱਸਾਂ ਔਰ ਮੈਂ ਅਸੀਂ ਮੰਗ ਕਰਦੇ ਆ ਕਿ ਇਹ ਪੁਲਾਥ ਨਡਾਲਾ ਸੁਭਾਨਪੁਰ ਔਰ ਨਡਾਲਾ ਤੇ ਢਿਲਵਾ ਸੜਕ ਇਹਨੂੰ 1 ਮਹੀਨੇ ਦੇ ਵਿੱਚ ਇਹਦਾ ਕੰਮ ਸ਼ੁਰੂ ਕੀਤਾ ਜਾਵੇ। ਅਗਰ ਨਹੀਂ ਹੋਏਗਾ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਡੇ ਸਾਡੇ ਨਾਲ ਕਿਸਾਨ ਆਗੂ ਜੁੜੇ ਹੋਏ ਨੇ। ਸਾਡੇ ਨਾਲ ਧਾਰਮਿਕ ਸੰਸਥਾਵਾਂ ਜੁੜੀਆਂ ਉਹ ਮੈਨੂੰ ਕਹਿੰਦੇ ਨੇ ਕਿ ਤੁਸੀਂ ਐਂ ਕਰੋ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਲਾਊਡ ਸਪੀਕਰਾਂ ਤੇ ਲੋਕਾਂ ਕੋਲੋਂ ਗ੍ਰਹੀ ਕਰਾਂਗੇ ਤੇ ਆਪਾਂ ਸੁਭਾਨਪੁਰ ਤੋਂ ਲੈ ਕੇ ਤੇ ਨਡਾਲੇ ਤੱਕ ਤੇ ਨਡਾਲੇ ਤੋਂ ਲੈ ਕੇ ਭਲਾਤ ਤੱਕ ਆਪ ਹੀ ਅਸੀਂ ਪੈਚਵਰਕ ਕੀ ਕਰਦੀਏ ਘੱਟੋ ਘੱਟ ਕਿਉਂਕਿ ਆ ਗੋਡੇ-ਗੋਡੇ ਟੋਆਆਂ ਦੇ ਵਿੱਚ ਤੇ ਤਾਂ ਨੰਗਣਾ ਮੁਸ਼ਕਿਲ ਹੈ। ਇਹ ਤਾਂ ਨੰਗ ਹੀ ਨਹੀਂ ਸਕਦੇ। ਇੱਥੇ ਪਤਾ ਨਹੀਂ ਕਿੰਨੇ ਕਿੰਨੇ ਵਿਅਕਤੀ ਸਾਡੇ ਇਲਾਕੇ ਦੇ ਨੇ ਉਹ ਇਸ ਐਕਸੀਡੈਂਟਾਂ ਦਾ ਸ਼ਿਕਾਰ ਹੋ ਚੁੱਕੇ ਨੇ ਇਸ ਲਈ ਅਗਰ 1 ਮਹੀਨੇ ਤੱਕ ਕੇ ਸਰਕਾਰ ਨਹੀਂ ਕਰੇਗੀ ਕੰਮ ਐਸਾ ਕੰਮ ਸ਼ੁਰੂ ਨਹੀਂ ਕਰਾਵੇਗੀ ਜਾਂ ਟੈਂਡਿੰਗ ਪ੍ਰੋਸੈਸ ਨਹੀਂ ਅਨਾਉਂਸ ਕਰੂਗੀ ਫਿਰ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਗ੍ਰਾਈ ਕਰਕੇ ਤੇ ਆਪਣੇ ਮੋਹਰੇ ਲਾਵਾਂਗੇ ਅਸੀਂ ਕਿਸਾਨ ਜੱਥੇਬੰਦੀਆਂ ਨੂੰ ਤੇ ਧਾਰਮਿਕ ਸੰਸਥਾਵਾਂ ਨੂੰ ਔਰ ਫਿਰ ਅਸੀਂ ਸਾਰੇ ਇਲਾਕੇ ਸੜਕ ਦੀ ਖੁਦ ਰਿਪੇਅਰ ਕਰਾਵਾਂਗੇ ਕਿਉਂਕਿ ਸਰਕਾਰ ਤਾਂ ਫੇਲ ਹੋ ਗਈ ਆ ਔਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਕਹਿ ਰਹੇ ਨਾ ਕਿ ਪਿਛਲੇ 40 ਸਾਲ ਤੋਂ ਸੜਕ ਇਹ ਠੀਕ ਨਹੀਂ ਹੈ ਇਹ ਗਲਤ ਬਿਆਨ ਕਰ ਰਹੇ ਨੇ ਇਹ ਸੜਕ 2021 ਦੇ ਵਿੱਚ ਜਿਹੜੀ ਸੀਗੀ ਇਹਦੀ ਆ ਆ ਪੜਾ ਕੇ ਦਿਖਾ ਦਿਓ ਇੱਥੋਂ ਲਾਸਟ ਲਾਈਨ ਆ ਦੇਖੋ ਇੱਥੇ ਲਿਖਿਆ ਇਹਨਾਂ ਨੇ ਇਸਦੀ ਰਿਪੇਅਰ ਲਾਸਟ ਲਾਈਨ ਐ ਤੁਸੀਂ ਸ਼ੁਰੂ ਕਰ ਲਓ ਇਸਦੀ ਰਿਪੇਅਰ 2021 ਵਿੱਚ ਡਿਊ ਸੀਗੀ ਸੋ ਇਹ ਕਹਿਣਾ ਕਿ 40 ਸਾਲ ਤੋਂ ਮਗਰਲੀਆਂ ਸਰਕਾਰਾਂ ਨੇ ਨਹੀਂ ਬਣਾਈ ਅਸਲ ਪ੍ਰੋਬਲਮ ਇਹ ਆ ਕਿ ਇਹ ਸੜਕ ਦੇ ਉੱਤੇ ਬਹੁਤ ਹੈਵੀ ਟ੍ਰੈਫਿਕ ਚੱਲਦੀ ਆ ਵੱਡੇ ਟਿਪਰ ਤੇ ਲੋਡਰਸ ਚੱਲਦੇ ਨੇ ਏਡਾ ਵੱਡੀ ਵਜਨਦਾਰ ਜਦੋਂ ਚੀਜ਼ ਚਲਦੀ ਸੜਕ ਤੇ ਉਹ ਸਮੇਂ ਤੋਂ ਪਹਿਲਾਂ ਟੁੱਟ ਜਾਂਦੀ ਇਹ ਨਹੀਂ ਕਿ ਸੜਕ ਦੀ ਬਣੀ ਨਹੀਂ ਸੀਗੀ ਸਾਡੀ ਸਰਕਾਰ ਨੇ ਪਿਛਲੇ ਨੇ ਬਣਾਈ ਸੀਗੀ ਲੇਕਿਨ ਉਹਦੀ 2021 ਚ ਡਿਊ ਸੀਗੀ ਫਿਰ ਉਸ ਤੋਂ ਬਾਅਦ ਹੁਣ 21 ਤੋਂ ਲੈ ਕੇ 25 ਚਾਰ ਸਾਲਾਂ ਵਿੱਚ ਇਹ ਸੜਕ ਨਹੀਂ ਬਣਾ ਸਕੇ ਆਪਣੀ ਅਸਫਲਤਾ ਨੂੰ ਆਪਣੀ ਨਲਾਇਕੀ ਨੂੰ ਆਪਣੀ ਕਮਜ਼ੋਰੀ ਨੂੰ ਲੁਕਾਉਣ ਵਾਸਤੇ ਝੂਠੋ ਝੂਠੀ ਪ੍ਰਚਾਰ ਕੀਤਾ ਜਾ ਰਿਹਾ ਤੋਂ ਮੈਂ ਅੱਜ ਐਲਾਨ ਕਰਦਾ ਕਿ ਇੱਕ ਮਹੀਨੇ ਦਾ ਟਾਈਮ ਹੈ ਟੈਂਡਰ ਕਰ ਲਾਓ ਸੜਕ ਦੇ ਨਹੀਂ ਕਰੋਗੇ ਤੇ ਫਿਰ ਆ ਸੰਗਤ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਧਾਰਮਿਕ ਜਥੇਬੰਦੀਆਂ ਮੋਰੇ ਲਾ ਕੇ ਅਸੀਂ ਪਿੰਡਾਂ ਵਿੱਚ ਜਾ ਕੇ ਉਗਰਾਹੀ ਕਰਕੇ ਇਹ ਸੜਕ ਦਾ ਕਟੋ-ਕੱਟ ਜੇ ਪੂਰੀ ਕਾਪਟਿੰਗ ਨਹੀਂ ਕਰ ਸਕਦੇ ਤਾਂ ਅਸੀਂ ਰਿਪੇਅਰ ਵਰਕ ਜ਼ਰੂਰ ਕਰਕੇ ਦੇਾਂਗੇ ਇਹ ਮੇਰਾ ਇਲਾਕਾ ਨਿਵਾਸੀਓ ਤੁਹਾਡੇ ਸਾਰਿਆਂ ਦੇ ਨਾਲ ਪੁਰਾਣਾ ਔਰ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਕਿ ਝੂਠ ਮਤ ਬੋਲੋ ਝੂਠੇ ਪਰਚੇ ਮਤ ਦਰਜ ਕਰੋ ਸਾਡੇ ਲੋਕਾਂ ਨੂੰ ਡਰਾਓ ਮਤ ਪੰਚਾਇਤਾਂ ਦਾ ਕੰਮ ਮਤ ਬੰਦ ਕਰੋ ਨਡਾਲਾ ਨਗਰ ਪੰਚਾਇਤ ਦਾ ਚਾਰਜ ਦਿਓ ਇਹ ਸਾਰੀਆਂ ਅਸੰਵਿਧਾਨਿਕ ਗੱਲਾਂ ਕਰਕੇ ਤੁਸੀਂ ਲੋਕਾਂ ਦੀ ਕਚੈਰੀ ਵਿੱਚ ਅੱਗੇ ਨੌਵੀਂ ਭੇੜੇ ਹਾਲਾਤਾਂ ਵਿੱਚ ਹਾਰੋਗੇ ਸੋ ਇਹ ਗੱਲ ਤੋਂ ਮੈਂ ਸਮਝਦਾ ਕਿ ਸਬਕ ਸਿੱਖਣਾ ਚਾਹੀਦਾ ਵਾ ਇੱਕ ਵਾਰ ਫੇਰ ਮੇਰੇ ਨਾਲ ਤਗੜੇ ਹੋ ਕੇ ਅੱਜ ਦੇ ਇਹ ਸੜਕ ਦੇ ਮੁੱਦੇ ਦੇ ਉੱਤੇ ਪੁਲੱਥ ਨਡਾਲਾ ਸੁਭਾਨਪੁਰ ਔਰ ਨਡਾਲਾ ਬੇਗੋ ਨਡਾਲਾ ਢਿਲਵਾ ਸੜਕ ਇਹਨੂੰ ਕੰਪਲੀਟ ਕੀਤਾ ਜਾਵੇ ਆਪਾਂ ਸਰਕਾਰ ਦਾ ਵਿਰੋਧ ਕਰਨਾ ਮੇਰੇ ਨਾਲ ਬਾਬਾ ਹਰਜੀਤ ਗਰੀ ਜੀ ਖੜੇ ਨੇ ਪਿੱਛੇ ਆ ਖੜੇ ਨੇ ਇਹਨਾਂ ਦੀ ਸੜਕ ਵੀ ਪੁਲੱਥ ਮਕਸੂਦਪੁਰ ਔਰ ਕੁਕਾ ਤਲਵੰਡੀ ਇਹ ਵੀ ਰੁਕੀ ਹੋਈ ਆ ਔਰ ਮੇਰਾ ਖਿਆਲ ਆ ਮੈਨੂੰ ਸਿਕਰੀ ਦੇ ਬੰਦੇ ਮਿਲੇ ਸੀ ਨਡਾਲਾ ਢਿਲਵਾ ਸੌਰੀ ਬੇਗੋਵਾਲ ਅੱਡੇ ਦੀ ਬਹੁਤ ਪੂਰੀ ਹਾਲਤ ਆ ਬੇਗੋਵਾਲ ਬਾਜ਼ਾਰ ਦੀ ਬਹੁਤ ਪੂਰੀ ਹਾਲਤ ਆ ਉੱਥੇ ਵੀ ਇਦਾਂ ਹੀ ਟੋਏ ਟੋਈ ਸਾਰੇ ਇਲਾਕੇ ਦੇ ਦੁਰਦਸ਼ਾ ਹੈ ਇਸ ਕਰਕੇ ਅਸੀਂ ਸਰਕਾਰ ਦਾ ਵਿਰੋਧ ਕਰਨ ਵਾਸਤੇ ਸਾਰੇ ਇਲਾਕਾ ਨਿਵਾਸੀਆਂ ਨੇ ਅੱਜ ਇਕੱਠ ਕੀਤਾ ਵਾ ਪੰਜਾਬ ਸਰਕਾਰ ਮਰਦਾਬਾ ਪੰਜਾਬ ਸਰਕਾਰ ਮਰਦਾਬਾ ਪੰਜਾਬ ਸਰਕਾਰ ਮਰਦਾਬਾ ਨਡਾਲਾ ਸੁਭਾਨਪੁਰ ਸੜਕ ਜਲਦੀ ਬਣਾਓ